ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਜਗਦੇਵ ਤਲਵੰਡੀ। ਧੰਨਵਾਦ ਤੁਹਾਡਾ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ ਤੇ ਵਾਪਸ ਆਉਣ ਲਈ। ਤੇ ਅੱਜ ਤੁਹਾਨੂੰ ਆਪਾਂ ਤੰਦੂਰ ਦੀਆਂ ਰੋਟੀਆਂ ਵਿਖਾਉਣੇ ਆ, ਤੇ ਜਿੰਨੇ ਜਿੰਨੇ ਖਾਣੀਆਂ ਮੇਰਾ ਬਾਈ ਮੈਨੂੰ ਕਮੈਂਟ ਕਰ ਦਿਓ, ਆਪਾਂ ਪਾਰਸਲ ਹੀ ਕਰ ਦੇਣੀਆਂ, ਠੀਕ ਹੈ ਕਿ ਨਹੀਂ? ਚਲੋ ਚੱਲਦੇ ਆਂ ਤੰਦੂਰ ਵੱਲ ਨੂੰ। ਲੈ ਬਈ, ਪੇੜੇ ਸ਼ੁਰੂ ਹੋ ਗਏ ਆ, ਠੀਕ ਆ। ਤੇ ਮੇਰੇ ਬਈ ਭੈਣ ਭਰਾ ਜਿਹੜੇ ਵਲੌਗ ਨੂੰ ਵੇਂਹਦੇ ਪਏ ਆ, ਤੇ ਮੇਰਾ ਬਾਈ ਸੰਗਿਓ ਨਾ, ਸਾਡੇ ਕੋਲੇ ਜ਼ਿਆਦਾ ਕੁਆਂਟਿਟੀ ਵਿੱਚ ਮਾਲ ਨਹੀਂ ਹੈਗਾ। ਤੇ ਆਹ ਵੇਖ ਲਓ, ਇੰਨਾ ਕੁ ਆਟਾ ਹੀ ਆ। ਤੇ ਮੇਰਾ ਬਾਈ ਦੱਸ ਦਿਓ ਜਿਹਨੇ ਜਿਹਨੇ ਖਾਣਾ, ਤੇ ਇਹ ਨਾ ਹੋਵੇ ਮੇਰਾ ਬਾਈ ਬਾਅਦ ਚ ਨਾ ਕਹਵੇ ਵੀ ਮੈਂ ਰਹਿ ਗਿਆ ਤੇ ਜਾਂ ਮੈਂ ਖਾ ਲਈਆਂ ਮੇਰਾ ਬਾਈ। ਆਹ ਲੈ, ਆਹ ਫਿਰੋਜ਼ਪੁਰ ਵਾਲੀਆਂ ਭੈਣਾਂ ਆਈਆਂ ਦੋਵੇਂ, ਤੇ ਆਹ ਤੰਦੂਰ ਤੇ, ਠੀਕ ਆ। ਤੇ ਆਹ ਸਾਡਾ ਫਿਰੋਜ਼ਪੁਰੋਂ ਸਾਡਾ ਪਿੰਚੂ, ਪਿੰਚੂ ਦਾ ਬਾਵਾ। ਲਓ ਜੀ, ਲਓ ਜੀ, ਆਹ ਆ ਗਿਆ ਤੰਦੂਰ।
ਜਦੋਂ ਲਾਵਾਂਗੇ।
ਚੱਕ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਨੇ ਇਹਨਾਂ ਦਿਨਾਂ 'ਚ ਤੰਦੂਰ ਦੀਆਂ ਰੋਟੀਆਂ ਘਰੇ ਬਣਾ ਕੇ ਖਾ ਲਈਆਂ। ਲਓ ਜੀ, ਹੋ ਰਹੀਆਂ ਰੋਟੀ ਦੀਆਂ ਤਿਆਰੀਆਂ। ਲੈ ਵੀ ਆਹ ਸਾਡੇ ਫਿਰੋਜ਼ਪੁਰ, ਸਾਡੇ ਸੁਰਜੀਤ ਸਿੰਘ ਕਲਿਆਣ ਦੇ ਬੱਚੇ। ਆਹ ਲਓ ਜੀ, ਮਾਂ ਤਾਂ ਵਿਚਾਰਿਆਂ ਦੀ ਸੰਗਦੀ ਅੰਦਰ ਹੀ ਬੈਠੀ ਆ। ਹਾਂ ਵੀ ਚਲਾਤਾ ਕੰਮ ਰੋਟੀਆਂ ਦਾ? ਬਸ ਠੀਕ ਆ, ਚਲੋ ਵਧੀਆ ਕੀਤਾ। ਲੈ ਵੀ ਰੋਟੀਆਂ ਪੱਕਣੀਆਂ ਸ਼ੁਰੂ ਹੋ ਗਈਆਂ ਮਿੱਤਰੋ। ਮੇਰਾ ਬਾਈ ਸੰਗਣ ਦੀ ਲੋੜ ਨਹੀਂ, ਪਰ ਬਾਹਲਾ ਸਮਾਂ ਨਾ ਪਾਇਓ ਮੇਰਾ ਬਾਈ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਬਾਹਲਾ ਸਮਾਂ ਨਾ ਹੋਵੇ, ਦੱਸ ਦਿਓ ਮੇਰਾ ਬਾਈ। ਤੇ ਨਾਲ ਕੀ, ਤੇ ਮਿੱਤਰੋ ਸਬਜ਼ੀ ਨਾਲ ਬਣਾਈ ਆ ਕਰੇਲੇ, ਜਿਹਨੂੰ ਕੀ ਕਹਿੰਦੇ ਤੇ ਕਾੜ ਕਰੇਲੇ ਦੇਵਾਂਗੇ, ਉਹ ਆ। ਤੇ ਤੰਦੂਰ ਦੀਆਂ ਰੋਟੀਆਂ ਅੱਗੇ ਤੁਸੀਂ ਆਪੇ ਅੰਦਾਜ਼ਾ ਲਾ ਲਿਓ ਮੇਰੇ ਬਾਈ। ਪਰਾਂ ਨੂੰ ਮੂੰਹ ਨਾ ਪਤਾ, ਪਰਾਂ ਨੂੰ ਮੂੰਹ ਕਰਕੇ ਪਤਾ ਕਿਸ ਤਰ੍ਹਾਂ ਦਾ, ਫੇਰ ਉਹ ਗੱਲ ਨਹੀਂ ਬਣਦੀ। ਹਾਂ, ਹੈ। ਤੇ ਚੱਲ ਹੁਣ ਠੱਪ ਇਹਨੂੰ ਵਿੱਚ ਉਹਦੇ ਚੁੱਲ੍ਹੇ ਤੰਦੂਰ 'ਚ। ਇਹ ਆ ਲੈ ਵੀ ਚੱਕ। ਮੇਰੀਆਂ ਭੈਣਾਂ ਨੂੰ ਜਿਹਨੂੰ ਨਹੀਂ ਰੋਟੀ ਪਕਾਉਣੀ ਆਉਂਦੀ ਤੰਦੂਰ ਤੇ, ਤੇ ਸਿੱਖ ਲਓ ਮੇਰੀ ਭੈਣ ਤੋਂ। ਤੁਹਾਨੂੰ ਮੇਰੀਆਂ ਭੈਣਾਂ ਨੂੰ ਜਿਹਨੂੰ ਨਹੀਂ ਆਉਂਦੀ ਨਾ, ਕਿਉਂਕਿ ਹਰੇਕ ਕੰਮ ਚੌਂਕੇ ਚੁੱਲ੍ਹੇ ਦਾ ਤਾਂ ਆਉਣਾ ਹੀ ਚਾਹੀਦਾ ਹੁੰਦਾ ਨਾ।
ਖਾਣੀ ਆ ਕਿ ਠਹਿਰ ਕੇ?
ਹੈਂ?
ਰੋਟੀ।
ਹਾਂ।
ਹੁਣ ਖਾਣੀ?
ਹੁਣੇ, ਹੁਣੇ ਹੀ।
ਹਾਂ, ਵੀਡੀਓ ਕਾਲ ਦੇ ਮੈਂ ਖਿੱਚੀ ਆਉਂਗੀ।
ਬਾ ਪਕਾ ਦਿਓ ਕਰ, ਇਹ ਰਾੜ ਕੇ ਜੇ ਲਾਇਓ, ਰਾੜ ਕੇ ਜੇ।
ਇਹ ਪਹਿਲਾਂ ਤਾਂ ਆਏਗਾ।
ਅੱਗੇ ਲੋਕ ਪੀੜ੍ਹਾ ਡਾਹ ਕੇ ਬਹਿੰਦੇ ਹੁੰਦੇ ਸੀ ਏਦਾਂ। ਹਵਾ ਨਾਲ ਆਟਾ ਉੱਡਦਾ ਭੈਣੇ। ਮੈਂ ਤੇ ਝਾੜ ਕੇ ਵੀ ਬੇੜਾ ਕਰਦੀ ਆਂ। ਉਹ ਮੱਕੀ ਦਾ ਆਟਾ ਪਿਆ, ਲੈ ਆ।
<laughs>